ਸਰ, ਕੀ ਅੱਜ ਪ੍ਰੈਸ ਕਾਨਫਰੰਸ ਕੀ ਕਰਨਾ?
ਮੈਂ ਨਾ ਇੱਕ ਵਾਰੀ ਆਪਾਂ ਸਾਰੀ ਗੱਲ ਇੱਕੋ ਵਾਰ ਬਸ ਤੁਹਾਡਾ ਨਿਬੜ ਗਿਆ ਤੁਹਾਡਾ?
ਹਾਂਜੀ ਸਰ।
ਹਾਂਜੀ, ਪਿਛਲੇ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਰਾਹੀਂ ਇਹ ਬੇਬੁਨਿਆਦ ਖਬਰ ਜਿਹੜੀ ਹੈ ਉਹ ਪ੍ਰਚਾਰ ਕੀਤੀ ਜਾ ਰਹੀ ਹੈ ਕਿ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਲਦੀ ਕਾਂਗਰਸ ਵਿੱਚ ਸ਼ਾਮਲ ਹੋ ਰਹੇ ਨੇ। ਉਹਨਾਂ ਬਾਰੇ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਗੱਲਬਾਤ ਦਿੱਲੀ ਹਾਈ ਕਮਾਂਡ ਨਾਲ ਹੋ ਗਈ, ਰਾਹੁਲ ਗਾਂਧੀ ਨੇ ਜਿਹੜੀ ਹੈ ਉਹਦੀ ਪ੍ਰਵਾਨਗੀ ਦੇ ਤੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਧਮਾਕਾ ਹੋਏਗਾ। ਇਸ
ਇਹ ਮਿਲ ਕੇ ਵੀ ਆਏ ਅਹ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਮਿਲ ਕੇ ਵੀ ਆਏ ਨੇ, ਕਹਿੰਦਾ ਉਹਨਾਂ ਨੂੰ ਰਾਹੁਲ ਗਾਂਧੀ।
ਹਾਂ, ਇਹ ਸਾਰੀਆਂ ਬੇਬੁਨਿਆਦ ਝੂਠੀਆਂ ਜਿਹੜੀਆਂ ਖਬਰਾਂ ਫੈਲਾਈਆਂ ਜਾ ਰਹੀਆਂ ਨੇ ਸ ਅਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ, ਉਹਦੇ I T wing ਵੱਲੋਂ, ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕੀ ਹੋਈ ਹੈ। ਪੰਥਕ ਵੋਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਮੂੰਹ ਫੇਰੀ ਬੈਠੀ ਹੈ, ਕਿਉਂਕਿ ਉਹਨਾਂ ਦੀ ਸੋਚ ਜਿਹੜੀ ਹੈ ਨਾ ਪੰਜਾਬ ਪੱਖੀ ਹੈ ਨਾ ਪੰਥ ਪੱਖੀ ਹੈ। ਪਿਛਲੇ ਸਮੇਂ 'ਚ ਅਕਾਲ ਤਖਤ ਦਲ ਦੀ ਫਸੀਲ ਤੋਂ ਹੋਏ ਫੈਸਲੇ ਤੋਂ ਮੁਨਕਰ ਹੋਣ ਤੋਂ ਬਾਅਦ ਸਮੁੱਚੀਆਂ ਪੰਥਕ ਸਫਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਜਿੱਥੇ ਗੁੱਸਾ ਹੈ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਬੜੀ ਮਤਲਬ ਰੋਹ ਹੈ ਲੋਕਾਂ ਦੇ ਅੰਦਰ। ਅੱਜ ਉਹ ਆਪਣੀ ਉਸ ਖੁੱਸੀ ਜ਼ਮੀਨ ਨੂੰ ਖੁੱਸੀ ਦੇਖ ਕੇ ਉਹ ਉਹਨਾਂ ਪੰਥਕ ਜਿਹੜੀਆਂ ਸਫਾਂ ਨੇ ਜਾਂ ਸਾਡੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਿਹੜੇ ਉਹ ਨੇ ਟੀਮ ਹੈ ਜਾਂ ਸਾਡੀ ਕੈਡਰ ਹੈ, ਉਹਨੂੰ ਭੰਬਲ ਭੂਸੇ 'ਚ ਪਾਉਣਾ ਚਾਹੁੰਦੇ ਨੇ ਔਰ ਇਹਦਾ ਕੋਈ ਵੀ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਣਾ। ਅਤੇ ਇਸੇ ਤਰ੍ਹਾਂ ਬੀ ਜੇ ਪੀ ਦੇ ਦਾ ਸੀਨੀਅਰ ਆਗੂ ਜਿਹੜੇ ਅੱਜ ਕੱਲ੍ਹ ਅਕਾਲੀ ਦਲ 'ਚ ਜਾਣਾ ਚਾਹੁੰਦੇ ਨੇ, ਅਕਾਲੀ ਦਲ ਦੀ ਬੀ ਟੀਮ ਬਣੇ ਹੋਏ ਨੇ, ਉਹਨਾਂ ਨੇ ਵੀ ਇਹਨਾਂ ਅਫਵਾਹਾਂ ਦਾ ਜ਼ੋਰ ਜਿਹੜਾ ਹੈ ਗਰਮ ਕੀਤਾ। ਉਹ ਕਹਿੰਦੇ ਚਾਹੁੰਦੇ ਨੇ ਵੀ ਇਹਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀ ਇਲੈਕਸ਼ਨ ਦੇ ਵਿੱਚ ਇਹ ਭੰਬਲ ਭੂਸਾ ਪਵੇ। ਇਸ ਕਰਕੇ ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਹੈ ਉਹ ਕਰਦੇ ਹਾਂ, ਆਪਣਾ ਕੰਡਮ ਕਰਦੇ ਹਾਂ ਇਸ ਨੂੰ ਬਿਲਕੁਲ ਹੀ। ਨਾ ਇਹ ਮਸਲਾ, ਨਾ ਇਹ ਸਵਾਲ ਪੈਦਾ ਹੁੰਦਾ। ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿੰਦਿਆ ਕਰਦੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਹ ਜਿਹੜਾ ਹੈਗਾ ਆਪਣਾ ਆਧਾਰ ਜਿਹੜਾ ਖੋਇਆ ਹੋਇਆ ਉਹਨੂੰ ਬਹਾਲ ਕਰਨ ਵਾਸਤੇ ਅਜਿਹੇ ਝੂਠੇ ਪ੍ਰਚਾਰ ਕਰਕੇ ਅਤੇ ਲੋਕਾਂ ਨੂੰ ਜਿਹੜਾ ਹੈ ਉਹ ਗੁੰਮਰਾਹ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ।
ਸਰ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ।
ਜਿਹੜੇ ਨੇ ਆਪਣੇ ਕੈਂਡੀਡੇਟ ਦੇ ਰਹੇ ਹਾਂ, ਚੰਗੇ ਅਕਸ ਵਾਲੇ ਕੈਂਡੀਡੇਟ ਅਸੀਂ ਅੱਗੇ ਲਿਆ ਰਹੇ ਹਾਂ ਔਰ ਕਿਉਂਕਿ ਸਾਡਾ ਕੋਲੇ ਅਜੇ ਜਿਹੜਾ ਹੈ ਸ ਸਿੰਬਲ ਨਹੀਂ ਅਜੇ ਸਾਨੂੰ ਚੋਣ ਕਮਿਸ਼ਨ ਵੱਲੋਂ ਜਿਹੜਾ ਹੈ ਅਲੋਟ ਹੋਇਆ, ਇਸ ਕਰਕੇ ਸਾਡੇ ਸਾਰੇ ਕੈਂਡੀਡੇਟ ਜਿਹੜੇ ਨੇ ਉਹ ਇੰਡੀਪੈਂਡੈਂਟ ਜਿਹੜੇ ਚੋਣ ਨਿਸ਼ਾਨ ਨੇ ਉਹਨਾਂ 'ਤੇ ਅਸੀਂ ਚੋਣ ਲੜਾਵਾਂਗੇ ਔਰ ਸਾਨੂੰ ਉਮੀਦ ਹੈ ਕਿ ਬਹੁਤ ਅੱਛੀ ਜਿਹੜੀ ਸਾਡੀ ਪਰਫੋਰਮੈਂਸ ਹੈ ਉਹ ਆਉਣ ਵਾਲੇ ਟਾਈਮ 'ਚ ਹੋਏਗੀ।
ਸਰ, ਤੁਸੀਂ ਪੰਥਕ ਬੋਰਡ ਦੀ ਗੱਲ ਕੀਤੀ ਹੈ, ਤਰਨ ਤਾਰਨ ਦੇ ਵਿੱਚ ਪੰਥਕ ਬੋਰਡ ਸੀਗੀ, ਤਾਂ ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਪ੍ਰੈਸ ਕਾਨਫਰੰਸ ਬਾਰੇ?
ਦੇਖੋ, ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਬੁਲਾਈ ਹੈ, ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਦੋ ਦਸੰਬਰ ਨੂੰ ਜਦੋਂ ਫੈਸਲਾ ਅਕਾਲ ਤਖਤ ਤੋਂ ਜਦੋਂ ਦਾ ਆਇਆ ਹੈ, ਉਦੋਂ ਦੇ ਬੜੇ ਬਲਖਾਟ ਦੇ ਵਿੱਚ ਨੇਗੇ ਅਤੇ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਤਰੀਕਾ ਹੈ, ਉਹ ਮੈਂ ਸਮਝਦਾ ਕਿ ਇੱਕ ਉਹਦੇ ਉੱਤੇ ਮਨ ਦੇ ਉੱਤੇ ਬੜਾ ਭਾਰ ਉਹਦੇ ਉੱਤੇ ਪਿਆ ਹੋਇਆ, ਉਹਦਾ ਤਰੀਕਾ ਹੀ ਬਦਲ ਗਿਆ। ਝੂਠ ਬੋਲਣਾ, ਝੂਠਾ ਪ੍ਰਚਾਰ ਕਰਨਾ ਅਤੇ ਇਹ ਉਹਨਾਂ ਨੇ ਆਪਣਾ ਸ਼ੁਰੂ ਕਰਤਾ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਬਾਰੇ ਜੋ ਕੁਛ ਪ੍ਰਚਾਰ ਸੋਸ਼ਲ ਮੀਡੀਆ 'ਤੇ ਕੀਤਾ ਜਾ ਰਿਹਾ, ਉਹ ਕੇਵਲ ਅਤੇ ਕੇਵਲ ਸੁਖਬੀਰ ਸਿੰਘ ਬਾਦਲ ਦੇ ਦਿਮਾਗ ਦੀ ਕਾਢ ਹੈ। ਉਹਦੇ ਜਿਹੜਾ ਮੀਡੀਆ ਵਿੰਗ ਹੈ, ਇਹ ਉਹਦੀ ਗੱਲ ਹੈ। ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਨਹੀਂ ਨਹੀਂ ਬਿਲਕੁਲ ਝੂਠ।
ਕਹਿੰਦੇ ਪਰ ਅਹ ਰਾਹੁਲ ਗਾਂਧੀ ਜੀ ਨੂੰ ਮਿਲ ਕੇ ਆਏ ਨੇ ਪਰ ਅਹ ਪਰਮਿੰਦਰ ਸਿੰਘ ਢੀਂਡਸਾ
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਟਾਈਮਿੰਗ ਦੇਖੋ ਪਹਿਲਾਂ ਤਾਂ, ਇਹ ਟਾਈਮਿੰਗ ਕੀ ਹੈ? ਟਾਈਮਿੰਗ ਜਿਹੜੀ ਹੈਗੀ ਆ, ਉਹ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਚੱਲ ਰਹੀਆਂ ਨੇ।
ਮਿਲ ਕੇ ਤਾਂ ਆਏ ਨੇ, ਮਿਲ ਕੇ ਤਾਂ ਆਏ।
ਨਹੀਂ ਨਹੀਂ ਬਿਲਕੁਲ ਨਹੀਂ, ਮਿਲਣਾ ਤਾਂ ਛੱਡੋ ਜੀ ਤੁਸੀਂ ਗੱਲ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਦਾ ਬਹੁਤ ਵੱਡਾ ਵੱਡਾ ਜਿਹੜਾ ਵਿਜ਼ਨ ਹੈ ਅਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੋਇਆ, ਉਹਦੇ ਵਿੱਚ ਉਹਨਾਂ ਦਾ ਪੂਰਨ ਵਿਸ਼ਵਾਸ ਹੈ। ਪੂਰੀ ਆਪਦੀ ਤਾਕਤ ਨਾਲ ਉਹ ਲੱਗੇ ਹੋਏ ਨੇ। ਕਿਸੇ ਤਰ੍ਹਾਂ ਦੀ ਵੀ ਇੱਕ ਇੰਚ ਵੀ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ। ਔਰ ਇਹ ਉਹ ਸੁਪਨਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ ਸੀ ਅਤੇ ਉਸ ਨੂੰ ਪੂਰਾ ਕਰਕੇ ਹਟਣਾ। ਇੱਕ ਸਾਲ ਹੀ ਹੋਇਆ ਅਜੇ ਤਾਂ। ਜਿਹੜੀ ਤੁਸੀਂ ਇਹ ਗੱਲ ਕਰਦੇ ਹੋ, ਇਹ ਪ੍ਰਚਾਰ ਹੈ, ਝੂਠਾ ਪ੍ਰਚਾਰ ਹੈ। ਇਸ ਨੂੰ ਕੰਡਮ ਕਰਨ ਵਾਸਤੇ ਅਸੀਂ ਅੱਜ ਇੱਥੇ ਆਏ ਹਾਂ, ਕਿਉਂਕਿ ਜੇ ਇਹਨਾਂ ਨੂੰ ਤੁਸੀਂ ਦੇਖਿਆ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੋਈ ਬੰਦਾ ਹੀ ਨਹੀਂ ਮਿਲ ਰਹੇ। ਸਾਡੇ ਆਪਣੇ ਜ਼ਿਲ੍ਹੇ ਵਿੱਚੋਂ ਹੀ ਜਿਹੜਾ ਕੋਈ ਇੱਕ ਫੜਦੇ ਨੇ, ਉਹ ਤੋਂ ਸਰੋਪਾ ਦਬਾ ਲਿਆਉਂਦੇ ਨੇ, ਉਹ ਵਾਪਸ ਹੋ ਜਾਂਦਾ, ਬੈਠ ਜਾਂਦਾ। ਇਸ ਕਰਕੇ ਉਹਨਾਂ ਨੂੰ ਅੱਜ ਪਤਾ ਹੈ ਕਿ SANGRUR ਜ਼ਿਲ੍ਹੇ ਦੇ ਵਿੱਚ ਕੇਵਲ ਅਤੇ ਕੇਵਲ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੋਇਆ, ਉਹਦੀ ਬਹੁਤ ਵੱਡੀ ਅੱਜ ਗੱਲ ਚੱਲੀ ਹੈ। ਇੱਥੇ ਕਿਤੇ ਵੀ ਕੋਈ ਵੀ ਸੁਖਬੀਰ ਸਿੰਘ ਬਾਦਲ ਦੀ ਕੋਈ ਗੱਲ ਨਹੀਂ ਹੈਗੀ। ਇਸ ਕਰਕੇ ਉਹ ਇਸ ਘਬਰਾਹਟ ਵੱਲੋਂ ਬਦਨਾਮ ਕਰਨਾ ਚਾਹੁੰਦਾ ਹੈ। ਉਹ ਕਿਤੇ ਨਾ ਕਿਤੇ ਇਹ ਢਾਹ ਲਾਉਣਾ ਚਾਹੁੰਦਾ ਹੈ ਕਿ ਇਹਨਾਂ ਚੋਣਾਂ ਵਿੱਚ ਮੈਂ ਇਹਨਾਂ ਨੂੰ ਢਾਹ ਲਾਵਾਂ। ਔਰ ਮੈਂ ਇਸ ਗੱਲ ਦੀ ਤੁਹਾਨੂੰ ਪੂਰੀ ਤਸੱਲੀ ਦਿੰਦਾ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ ਵੱਲੋਂ ਕਿ ਕਿਤੇ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਵੀ ਪਾਰਟੀ ਨਾਲ, ਛੱਡੋ ਕਾਂਗਰਸ ਦੀ ਗੱਲ, ਕਾਂਗਰਸ ਸਾਡੀ ਦੁਸ਼ਮਣ ਪਾਰਟੀ ਹੈ, ਅਤੇ ਕਿਸੇ ਵੀ ਹੋਰ ਪਾਰਟੀ ਨਾਲ ਕਦੇ ਵੀ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨਹੀਂ ਜਾਣਗੇ। ਜਿੰਨੀ ਉਮਰ ਉਹਨਾਂ ਦੀ ਹੈਗੀ ਹੈ, ਉਹ ਸਾਰੀ ਦੀ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ 'ਤੇ ਲਾਉਣਗੇ। ਔਰ ਆਹ ਚੋਣਾਂ ਦੇ ਵਿੱਚ ਰਿਜ਼ਲਟ ਸਾਹਮਣੇ ਆ ਜਾਣਾ ਸੁਖਬੀਰ ਸਿੰਘ ਬਾਦਲ ਦਾ, ਦੇਖ ਲਿਓ ਜ਼ਿਲ੍ਹਾ SANGRUR ਦੇ ਵਿੱਚ, ਅਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਅਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਰਿਜ਼ਲਟ ਆ ਜਿਹੜਾ, ਉਹ ਬਹੁਤ ਹੀ ਵਧੀਆ ਰਿਜ਼ਲਟ ਆ ਜਾਣਾ। ਉਹ ਇਹ ਉਹਨਾਂ ਦੀ ਘਬਰਾਹਟ ਹੈ। ਇਸ ਨੂੰ ਇੱਕ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਉਹ ਇਸ ਤਰ੍ਹਾਂ ਦਾ ਝੂਠਾ ਪ੍ਰਚਾਰ ਕਰਨਗੇ, ਅਸੀਂ ਇਹ ਵੀ ਸਲਾਹ ਕੀਤੀ ਹੈ ਕਿ ਅਸੀਂ ਆਪਣੇ ਵਕੀਲਾਂ ਨਾਲ ਲੀਗਲੀ ਦੇਖਣਾ ਕਿ ਕੀ ਅਸੀਂ ਲੀਗਲੀ ਉਹਨਾਂ 'ਤੇ ਕੀ ਕਾਰਵਾਈ ਕਰ ਸਕਦੇ ਹਾਂ। ਸਾਨੂੰ ਕੋਈ ਵੱਡੀ ਕਾਰਵਾਈ, ਭਾਵੇਂ ਡੈਫਾਮੇਸ਼ਨ ਦਾ ਕੇਸ ਕਰਨਾ ਪਵੇ, ਭਾਵੇਂ ਕੋਈ ਹੋਰ ਕਾਰਵਾਈ ਕਰਨੀ ਪਵੇ, ਅਸੀਂ ਉਹ ਵੀ ਕਰਾਂਗੇ।
ਠੀਕ।